ਤਾਂ ਜੀ ਤੁਹਾਡਾ ਆਪਣੇ ਚੈਨਲ Avleen Study ਵਿੱਚ ਅੱਜ ਜੋ ਲੈ ਕੇ ਆਏ ਹਾਂ, ਪੁਰਾਣੇ ਜਿੰਨੇ ਵੀ ਮਾਸਟਰ ਕੇਡਰ ਦੇ ਪੇਪਰ ਹੋਏ ਨੇ, ਉਹ ਕਿੰਨੇ ਪੇਪਰ ਹੋਏ ਸੀ, ਕਿੰਨੀਆਂ ਪੋਸਟਾਂ ਆਈਆਂ ਸੀ ਅਤੇ ਉਹਨਾਂ ਦੀ ਕੱਟ ਆਫ ਕੀ ਰਹੀ ਆ। ਮੈਂ ਹੁਣ ਤੱਕ ਕਈ ਪੁਰਾਣੀਆਂ YouTube 'ਤੇ ਵੀਡੀਓ ਸਰਚ ਕੀਤੀਆਂ, ਮੈਨੂੰ ਇੱਕ ਅੱਧੇ ਪੁਰਾਣੇ ਐਗਜ਼ਾਮ ਬਾਰੇ ਹੀ ਪੂਰਾ ਸਪਸ਼ਟ ਉੱਤਰ ਮਿਲਿਆ ਉੱਥੇ ਕਿ ਕੀ ਕੱਟ ਆਫ ਆ, ਮਤਲਬ ਕੀ ਵੈਕੈਂਸੀ ਤਾਂ ਚਲੋ ਸਾਈਟ 'ਤੇ ਪਈ ਹੁੰਦੀ ਆ, ਐਜੂਕੇਸ਼ਨ ਰਿਕਰੂਟਮੈਂਟ ਬੋਰਡ 'ਤੇ ਤੁਸੀਂ ਚੈੱਕ ਕਰ ਸਕਦੇ ਹੋ, ਲੇਕਿਨ ਕੀ ਕੱਟ ਆਫ ਆ ਉਹ ਕਿਸੇ ਨੇ ਕਲੀਅਰ ਨਹੀਂ ਦੱਸੀ ਗਈ ਅਤੇ ਕੋਈ ਸਪਸ਼ਟ ਤੁਹਾਨੂੰ ਕੋਈ ਵੀਡੀਓ ਨਹੀਂ ਮਿਲਦੀ ਅਤੇ ਕਲੀਅਰ ਨਹੀਂ ਹੋ ਪਾ ਰਿਹਾ ਕਿੱਥੇ ਮੈਰਿਟ ਜਾ ਕੇ ਖੜ੍ਹੀ ਸੀ ਹੈ ਨਾ ਪੁਰਾਣੇ ਪੇਪਰਾਂ ਵਿੱਚ। ਪੁਰਾਣੇ ਪੇਪਰ ਜੋ ਹੋਏ ਸੀ ਦੋ ਹਜ਼ਾਰ ਸੋਲਾਂ ਵਿੱਚ ਹੋਇਆ ਸੀ, ਉਹਨੂੰ ਸੱਠ ਸੱਠ ਕਹਿੰਦੇ ਆ। ਦੋ ਹਜ਼ਾਰ ਸਤਾਰਾਂ ਵਿੱਚ ਹੋਇਆ ਸੀ, ਉਹੀ ਪੈਂਤੀ ਬਿਆਸੀ ਪੋਸਟਾਂ ਸੀਗੀਆਂ। ਫਿਰ ਹੋਇਆ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ, ਉਹ ਸੀਗਾ ਸੈਂਤੀ ਸੌ ਚਾਰ ਅਤੇ ਦੋ ਹਜ਼ਾਰ ਬਾਈ ਵਿੱਚ ਪੋਸਟਾਂ ਆਈਆਂ ਸੀਗੀਆਂ, ਉਹਨੂੰ ਕਹਿੰਦੇ ਆ ਇਕਤਾਲੀ ਇਕਾਹਠ। ਅਤੇ ਹੁਣ ਇਹ ਵੀਡੀਓ ਬਣਾਉਣ ਦੀ ਲੋੜ ਕੀ ਪਈ ਆ? ਇਹ ਵੀਡੀਓ ਇਸ ਲਈ ਬਣਾਈ ਗਈ ਆ ਕਿ ਬਹੁਤ ਮੈਂ ਪ੍ਰਸ਼ਨ ਦੇਖਦਾ ਹਾਂ, ਚਾਹੇ WhatsApp group 'ਚ, Telegram group ਵਿੱਚ, ਬੱਚੇ ਪੁੱਛਦੇ ਆ ਕਿ ਪੇਪਰ ਕਿੰਨੀ ਵਾਰ ਹੋ ਚੁੱਕਿਆ ਵਾ, ਕਿੰਨੀਆਂ ਵੈਕੈਂਸੀਆਂ ਆਈਆਂ ਸੀ, ਕਿਹੜੇ ਐਗਜ਼ਾਮ ਵਿੱਚ ਕਿੰਨੀਆਂ ਵੈਕੈਂਸੀਆਂ ਸੀ, ਕੋਈ ਪੁਰਾਣਾ ਪੇਪਰ ਸੈਂਡ ਕਰ ਦਿਓ, ਜਾਂ ਫਿਰ ਉਹ ਕਹਿੰਦੇ ਇਹਦੀ ਕੱਟ ਆਫ ਕਿੰਨੀ ਸੀ, ਮੈਨੂੰ ਕਿੰਨਾ ਪੜ੍ਹਨਾ ਚਾਹੀਦਾ ਵਾ। ਇਹ ਮਤਲਬ ਜਿਹੜੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਬੱਚੇ ਨੂੰ ਪਤਾ ਲੱਗੇ ਕਿ ਉਹਨਾਂ ਦੇ ਕਿੰਨੇ ਕੁ ਕਿੰਨਾ ਕੰਪੀਟੀਸ਼ਨ ਆ, ਕਿੰਨੀਆਂ ਪੋਸਟਾਂ ਆਉਂਦੀਆਂ ਨੇ ਅਤੇ ਕਿੰਨੇ ਨੰਬਰਾਂ ਵਾਲਾ ਬੱਚਾ ਲੱਗਦਾ ਵਾ ਪੇਪਰ ਦੇ ਮਤਲਬ ਡਿਫੀਕਲਟੀ ਦੇ ਅਕੋਰਡਿੰਗ, ਠੀਕ ਹੈ। ਤਾਂ ਬੱਚਿਆਂ ਨੂੰ ਇਹ ਕਲੀਅਰ ਹੋ ਜਾਂਦਾ ਵਾ। ਸੋ ਇਹ ਇਹਦਾ ਮਕਸਦ ਇਹ ਹੈ ਕਿ ਬੱਚਿਆਂ ਨੂੰ ਇਹਦਾ ਜੋ ਵੀ ਪਹਿਲਾਂ ਪੇਪਰ ਹੋਇਆ ਉਹਨੇ ਬਾਰੇ ਪਤਾ ਹੋਵੇ ਕਿ ਕੀ ਕੰਪੀਟੀਸ਼ਨ ਸੀ, ਕਿੰਨੇ ਬੱਚਿਆਂ ਨੇ ਪੇਪਰ ਦਿੱਤਾ ਸੀ, ਕਿੰਨੀਆਂ ਪੋਸਟਾਂ ਸੀ, ਜਾਂ ਫਿਰ ਕਿੱਥੇ ਕੱਟ ਆਫ ਰਹੀ ਆ। ਸੋ ਅੱਜ ਦਾ ਉਹੀ ਮੈਂ ਸ਼ੁਰੂ ਕਰਾਂਗਾ। ਇਹ ਜੋ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਵਾ, ਇਹ ਨੋਟੀਫਿਕੇਸ਼ਨ ਵਿੱਚੋਂ ਹੀ ਮੈਂ ਕ੍ਰੌਪ ਕਰਕੇ ਲਿਆ ਹੋਇਆ। ਇਹਦੇ ਵਿੱਚ ਸੱਠ ਸੱਠ ਦਾ ਐਗਜ਼ਾਮ ਹੈ। ਦੋ ਹਜ਼ਾਰ ਸੋਲਾਂ ਵਿੱਚ ਇਹ ਪਹਿਲਾ ਨੋਟੀਫਿਕੇਸ਼ਨ ਆਇਆ ਸੀਗਾ। ਦੋ ਹਜ਼ਾਰ ਸੋਲਾਂ ਵਿੱਚ ਇਹ ਨੋਟੀਫਿਕੇਸ਼ਨ ਜੋ ਆਇਆ ਸੀਗਾ, ਇਹਦੇ ਵਿੱਚ ਜਨਰਲ ਦੀਆਂ ਪੋਸਟਾਂ ਤੁਹਾਨੂੰ, ਚਲੋ ਜਨਰਲ ਦੀਆਂ ਪੋਸਟਾਂ ਤਾਂ ਹੈ ਹੀ ਪੰਜ ਸੌ, ਬਾਕੀ 'ਚ ਕੁੱਲ ਪੋਸਟਾਂ ਇੱਕ ਹੀ ਦਿਖਾਈ ਦੇ ਰਹੀਆਂ ਨੇ। ਜਨਰਲ ਦੀਆਂ ਦੋ ਸੌ ਪੋਸਟਾਂ ਸੀ, ਅਨੁਸੂਚਿਤ ਜਾਤੀ ਦੀਆਂ ਸੌ ਸੀ ਅਤੇ ਅਨੁਸੂ ਅਨੁਸੂਚਿਤ ਜਾਤੀ ਜੋ ਆਰ ਓ ਸੀ ਉਹਨਾਂ ਦੀ ਵੀ ਸੌ ਸੀ, ਐਮ ਬੀ ਦੀ ਵੀ ਸੌ ਸੀ। ਇਹਦੇ ਵਿੱਚ ਸਾਬਕਾ ਫੌਜੀ ਐਮ ਬੀ ਸੀ ਉਹਨਾਂ ਦੀ ਵੀਹ ਸੀ ਅਤੇ ਬੀ ਸੀ ਦੀਆਂ ਸੀਗੀਆਂ, ਮੈਂ ਤੁਹਾਨੂੰ ਦੱਸ ਦਿੰਦਾ, ਇਹ 'ਚ ਸੌ ਸੀ ਅਤੇ ਸਾਬਕਾ ਫੌਜੀ ਉਹ ਜਨਰਲ ਸੱਤਰ ਸੀ ਅਤੇ ਬਾਕੀ ਜਿਹੜੀਆਂ ਹੈਗੀਆਂ ਨੇ ਤੁਸੀਂ ਦੇਖ ਸਕਦੇ ਹੋ ਕਿਹੜੀਆਂ ਕਿਹੜੀਆਂ ਇਹਦੇ ਵਿੱਚ ਪੋਸਟਾਂ ਸੀ। ਸੋ ਇਹਦੀ ਹੁਣ ਅੱਗੇ ਗੱਲ ਕਰਾਂਗੇ ਮੈਰਿਟ ਦੀ।
ਇਹ ਜਿਹੜੀ ਪੋਸਟ ਸੀਗੀ, ਇਹਨੂੰ ਕਿਹਾ ਜਾਂਦਾ ਜੀ ਸੱਠ ਸੱਠ। ਇਹਦੀਆਂ ਟੋਟਲ ਪੋਸਟਾਂ ਹਜ਼ਾਰ ਨੇ, ਜੋ ਮੈਂ ਦੱਸ ਚੁੱਕਿਆ ਵਾਂ। ਪੰਜਾਬੀ ਸਬਜੈਕਟ ਸੀਗਾ, ਮਾਸਟਰ ਕੈਡਰ ਪੰਜਾਬੀ, ਦੋ ਹਜ਼ਾਰ ਸੋਲਾਂ ਵਿੱਚ ਇਹ ਵੈਕੈਂਸੀ ਆਈ ਸੀਗੀ। ਇੱਕ ਹੋਰ ਗੱਲ ਜੋ ਸਭ ਤੋਂ ਵੱਧ ਜ਼ਰੂਰੀ ਆ, ਜੋ ਕਈ ਬੱਚਿਆਂ ਨੂੰ ਪਤਾ ਨਹੀਂ ਹੋਣਾ, ਇਹ ਸਿਰਫ ਤੇ ਸਿਰਫ ਅਠੱਤੀ ਸੌ ਪੱਚੀ ਬੱਚਿਆਂ ਨੇ ਪੇਪਰ ਦਿੱਤਾ ਸੀਗਾ। ਦੇਖੋ, ਇਹ ਅੱਜ ਦੇ ਸਮੇਂ ਵਿੱਚ ਜੋ ਲਾਸਟ ਮਾਸਟਰ ਕੈਡਰ ਹੋਇਆ ਸੀ, ਉਹ ਚੌਦਾਂ ਹਜ਼ਾਰ ਦੇ ਕਰੀਬ ਬੱਚਿਆਂ ਨੇ ਪੇਪਰ ਦਿੱਤਾ ਸੀ, ਲੇਕਿਨ ਦੋ ਹਜ਼ਾਰ ਸੋਲਾਂ ਜੋ ਮਾਸਟਰ ਕੈਡਰ ਸਿਰਫ ਅਠੱਤੀ ਸੌ ਪੱਚੀ ਬੱਚਿਆਂ ਨੇ ਦਿੱਤਾ ਸੀ। ਹਜ਼ਾਰ ਪੋਸਟਾਂ ਦੀ, ਮਤਲਬ ਚਾਰ ਬੱਚੇ ਲੱਗ ਰਹੇ ਸੀਗੇ ਇੱਕ ਇੱਕ ਪੋਸਟ ਲਈ, ਚੌਥਾ ਬੱਚਾ ਲੱਗ ਰਿਹਾ ਸੀਗਾ। ਤਿੰਨ ਪੁਆਇੰਟ ਅੱਠ ਨਿਕਲਦੀ ਹੈ ਨਾ ਆਪਾਂ ਜੇ ਰੇਸ਼ੋ ਦੇਖੀਏ। ਦੇਖੋ, ਇੱਕ ਪੋਸਟ ਲਈ ਚੌਥਾ ਬੱਚਾ ਲੱਗ ਰਿਹਾ, ਜੋ ਕਿ ਹੁਣ ਦੇ ਵਿੱਚ ਦੇਖੋ ਕਿੱਥੇ ਆ, ਤੀਹ ਤੀਹ ਬੱਤੀ ਬੱਤੀ ਮਾ ਜਾ ਕੇ ਬੱਚਾ ਲੱਗਦਾ ਵਾ, ਇੰਨਾ ਕੰਪੀਟੀਸ਼ਨ ਹੋ ਜਾਂਦਾ ਵਾ। ਇਹਦੇ ਵਿੱਚ ਜਨਰਲ ਦੀ ਜੋ ਪੋਸਟਾਂ ਸੀ, ਜੋ ਇਹਦੇ 'ਚ ਕੱਟ ਆਫ ਆ ਨੀਚੇ ਜੋ ਹੈਗੀ ਆ, ਠੀਕ ਹੈ। ਜਨਰਲ ਹੁਣ ਦੇਖੋ, ਇਹਦੇ 'ਚ ਲਿਖਿਆ ਜਨਰਲ ਇੱਕ ਸੌ ਤਰਾਨਵੇਂ। ਹੁਣ ਬੱਚੇ ਸੋਚਦੇ ਹੋਣਗੇ ਕਿ ਇੱਕ ਸੌ ਤਰਾਨਵੇਂ ਕਿਉਂ ਲਿਖਿਆ, ਡੇਢ ਸੌ ਦਾ ਪੇਪਰ ਆ। ਪਰ ਇੱਕ ਗੱਲ ਤੁਹਾਨੂੰ ਇਹ ਮੈਂ ਦੱਸਣਾ ਚਾਹੁੰਦਾ ਵਾ ਕਿ ਜਿਹੜਾ ਇਹ ਪੇਪਰ ਹੋਇਆ ਸੀਗਾ, ਇਹਦੇ ਵਿੱਚ ਟੈਟ ਦੇ ਮਾਰਕਸ ਵੀ ਜੁੜੇ ਸੀਗੇ। ਮੰਨ ਲਓ ਇੱਕ ਸੌ ਪੰਜਾਹ ਰੁਪਏ, ਇੱਕ ਸੌ ਪੰਜਾਹ, ਸੋਰੀ, ਪੈਸਿਆਂ ਦਾ ਖਿਆਲ ਦਿਮਾਗ 'ਚ ਆ ਗਿਆ ਸੀ, ਇੱਕ ਸੌ ਪੰਜਾਹ ਤਾਂ ਟੈਟ ਦੇ ਨੰਬਰ ਤੇ ਜੁੜਨੇ ਸੀਗੇ। ਟੈਟ 'ਚੋਂ ਕਿੰਨੇ ਨੰਬਰ ਆ? ਬਾਈ ਚਾਂਸ ਮੰਨ ਲਓ ਮੇਰੇ ਟੈਟ 'ਚੋਂ ਨੱਬੇ ਨੰਬਰ ਆਏ ਨੇ, ਠੀਕ ਹੈ, ਨੱਬੇ ਨੰਬਰ ਉਹ ਹੋ ਗਏ ਅਤੇ ਨੱਬੇ ਨੰਬਰ ਮੇਰੇ ਆਏ ਨੇ ਮਾਸਟਰ ਕੈਡਰ 'ਚ। ਕਿੰਨੇ ਹੋ ਗਏ ਟੋਟਲ? ਇਹ ਹੋ ਗਿਆ ਜੀ ਇੱਕ ਸੌ ਅੱਸੀ। ਹੁਣ ਜਿਹੜੇ ਬੱਚੇ ਦੇ ਇੱਕ ਸੌ, ਹੁਣ ਉਹਦੇ ਬਣ ਬਣ ਗਿਆ ਕਿ ਉਹਦੇ ਤਿੰਨ ਸੌ 'ਚੋਂ ਮੈਰਿਟ 'ਚੋਂ ਇੱਕ ਸੌ ਅੱਸੀਆਂ 'ਤੇ ਖੜ੍ਹਾ ਵਾ, ਪਰ ਮੈਰਿਟ ਗਈ ਇੱਕ ਸੌ ਤਰਾਨਵੇਂ। ਇਹ ਬੱਚੇ ਦੇ ਮੰਨ ਲਓ ਕਿ ਸੌ ਇੱਕ 'ਚੋਂ ਆਏ ਸੀ, ਸੌ ਟੈਟ 'ਚੋਂ ਆਏ ਸੀ ਅਤੇ ਨਾਈਨਟੀ ਥ੍ਰੀ ਪੰਜਾਬੀ ਮਾਸਟਰ ਕੈਡਰ 'ਚੋਂ ਆਏ ਸੀ। ਤਾਂ ਫਿਰ ਜਨਰਲ ਦੀ ਜਿਹੜੀ ਇੱਕ ਸੌ ਤਰਾਨਵੇਂ ਵਾਲਾ ਲਾਸਟ ਬੱਚਾ ਲੱਗਿਆ ਸੀ ਜਨਰਲ ਦੇ ਵਿੱਚ। ਸੋ ਉਸ ਤੋਂ ਬਾਅਦ ਐਵੇਂ ਹੀ ਜੋ ਐਸ ਸੀ ਆਰ ਓ ਦੀ ਮੈਰਿਟ ਗਈ ਸੀ ਉਸ ਸਮੇਂ, ਉਹ ਗਈ ਸੀ ਇੱਕ ਸੌ ਉਣਾਨਵੇਂ, ਬੀ ਸੀ ਦੀ ਵੀ ਇੱਕ ਸੌ ਉਣਾਨਵੇਂ ਅਤੇ ਈ ਡਬਲਿਊ ਐਸ ਨੋ ਮੈਂ ਇਸ ਲਈ ਲਿਖਿਆ ਵਾ ਕਿਉਂਕਿ ਉਸ ਸਮੇਂ ਈ ਡਬਲਿਊ ਐਸ ਦੀ ਪੋਸਟ ਨਹੀਂ ਸੀ ਅਤੇ ਨਾ ਹੀ ਵੈਕੈਂਸੀ ਵਿੱਚ ਉਹ ਆਏ ਸੀਗੇ। ਉਦੋਂ ਈ ਡਬਲਿਊ ਐਸ ਦੀ ਪੋਸਟਾਂ ਨਹੀਂ ਆਉਂਦੀਆਂ ਸੀ ਮਾਸਟਰ ਕੈਡਰ ਦੇ ਵਿੱਚ। ਇਹ ਦੋ ਹਜ਼ਾਰ ਵੀਹ ਦਾ ਜਿਹੜਾ ਨੋਟੀਫਿਕੇਸ਼ਨ ਆਇਆ ਸੀ, ਉਦੋਂ ਈ ਡਬਲਿਊ ਐਸ ਨੂੰ ਕਾਊਂਟ ਕੀਤਾ ਸੀ ਅਤੇ ਉਹਦੀਆਂ ਪੋਸਟਾਂ ਉਦੋਂ ਆਈਆਂ ਸੀਗੀਆਂ। ਐਸ ਸੀ ਐਮ ਬੀ ਇੱਕ ਸੌ ਤਰਵੰਜਾ ਦੇ ਮੈਰਿਟ ਗਈ ਸੀ, B C ex serviceman ਇੱਕ ਸੌ ਉਣਾਹਠ। ਈ ਈ ਐਸ ਐਮ ਦਾ ਮਤਲਬ ਹੁੰਦਾ ਐਕਸ ਸਰਵਿਸਮੈਨ, ਜਿਨ੍ਹਾਂ ਨੇ ਪਹਿਲਾਂ ਫੌਜ ਵਿੱਚ ਜਾਂ ਨੇਵੀ ਵਿੱਚ ਜਿਨ੍ਹਾਂ ਨੇ ਪਹਿਲਾਂ ਨੌਕਰੀ ਕੀਤੀ ਆ, ਉਹਨਾਂ ਨੂੰ ਐਕਸ ਸਰਵਿਸਮੈਨ ਕੋਟਾ ਮਿਲਦਾ ਹੁੰਦਾ ਵਾ। ਉਹ ਸਿਰਫ ਇਸੇ ਕੈਟਾਗਰੀ ਵਿੱਚ ਐਲੀਜੀਬਲ ਹੁੰਦੇ ਨੇ। ਜਨਰਲ ਈ ਐਸ ਐਮ ਜਿਹੜੀ ਜਨਰਲ ਵੀ ਆ ਅਤੇ ਨਾਲ ਹੀ ਐਕਸ ਸਰਵਿਸਮੈਨ ਆ, ਉਹਨਾਂ ਦਾ ਇੱਕ ਸੌ ਸੱਤਰ ਆ। ਇੱਕ ਸੌ ਛਿਆਹਠ S C M B E S M ਦੀ ਗਈ ਸੀ ਅਤੇ ਐਸ ਸੀ ਆਰ ਓ ਦੀ ਐਕਸ ਸਰਵਿਸਮੈਨ ਦੀ ਗਈ ਸੀਗੀ ਇੱਕ ਸੌ ਛਪੰਜਾ। ਫਰੀਡਮ ਫਾਈਟਰ, ਐਫ ਐਫ ਦਾ ਮਤਲਬ ਹੁੰਦਾ ਫਰੀਡਮ ਫਾਈਟਰ, ਜੋ ਦੇਸ਼ ਘੁਲਾਟੀਏ ਹੁੰਦੇ ਆ ਨਾ, ਆਜ਼ਾਦੀ ਦੇ ਦੇਸ਼ ਘੁਲਾਟੀਏ ਹੁੰਦੇ ਨੇ, ਉਹਨਾਂ ਲਈ ਉਹ ਇੱਕ ਸੌ ਸਤੱਤਰ ਮੈਰਿਟ ਗਈ ਸੀ ਇਹਨਾਂ ਦੀ।
ਇੱਕ ਸੌ ਸਤੱਤਰ ਮਤਲਬ ਆਖਰੀ ਇੱਕ ਸੌ ਸਤੱਤਰ ਨੰਬਰਾਂ ਵਾਲਾ ਬੱਚਾ ਲੱਗਿਆ ਸੀਗਾ। ਹੈਂਡੀਕੈਪਡ ਹੀਅਰਿੰਗ, ਜਿਨ੍ਹਾਂ ਨੂੰ ਸੁਣਨ ਦੇ ਵਿੱਚ ਦਿੱਕਤ ਆਉਂਦੀ ਆ, ਇੱਕ ਸੌ ਛਪੰਜਾ। ਹੈਂਡੀਕੈਪ ਓਥੋ ਉਹਨਾਂ ਦੇ ਇੱਕ ਸੌ ਇਕਹੱਤਰ ਅਤੇ ਹੈਂਡੀਕੈਪਡ ਵਿਜ਼ੂਅਲ ਹੋ ਜਾਂਦੇ ਆ, ਇਹ ਹੋ ਜਾਂਦੇ ਨੇ, ਇਹਨਾਂ ਦੀ ਮੈਰਿਟ ਗਈ ਹੈ ਇੱਕ ਸੌ ਪੈਂਹਠ ਤੱਕ। ਸੋ ਇਹ ਸੀਗੀ ਸੱਠ ਸੱਠ ਜੋ ਪੇਪਰ ਹੋਇਆ ਸੀ, ਕਿੰਨੇ ਬੱਚਿਆਂ ਨੇ ਪੇਪਰ ਦਿੱਤਾ ਸੀ, ਕਿੰਨੀਆਂ ਵੈਕੈਂਸੀਆਂ ਸੀ ਅਤੇ ਕਿੰਨੀ ਮੈਰਿਟ ਗਈ ਸੀ। ਇਹ ਤਾਂ ਹੋ ਗਿਆ ਦੋ ਹਜ਼ਾਰ ਸੋਲਾਂ ਦਾ ਪੇਪਰ ਜੋ ਸੱਠ ਸੱਠ ਸੀ। ਹੁਣ ਵਧਾਂਗੇ ਅਗਲੇ ਪੇਪਰ ਵੱਲ ਜੋ ਦੋ ਹਜ਼ਾਰ ਸਤਾਰਾਂ ਵਿੱਚ ਹੋਇਆ ਸੀਗਾ। ਦੋ ਹਜ਼ਾਰ ਸਤਾਰਾਂ ਵਿੱਚ ਨੋਟੀਫਿਕੇਸ਼ਨ ਥੋੜ੍ਹਾ ਧੁੰਦਲਾ ਹੋਊ, ਕਿਉਂਕਿ ਮੈਨੂੰ ਪੀ ਡੀ ਐਫ ਬਣਾਉਣ ਵਿੱਚ ਨਾ, ਇਹ ਜਦੋਂ ਮੈਂ ਪੇਸਟ ਕੀਤਾ, ਜਦੋਂ ਮੈਂ ਬਣਾ ਲਈ ਹੈ ਨਾ, ਜਦੋਂ ਆ ਮੈਂ ਦੇਖਿਆ ਖੋਲ੍ਹ ਕੇ ਤਾਂ ਉਦੋਂ ਥੋੜ੍ਹੀ ਧੁੰਦਲੀ ਨਜ਼ਰ ਆਈ, ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿਉਂਕਿ ਮੈਨੂੰ ਯਾਦ ਆ ਮੈਂ ਕੀ ਕੀ ਹੈ ਇਹਦੇ ਵਿੱਚ। ਇਹ 'ਚ ਤਿੰਨ ਸੌ ਅਠਾਨਵੇਂ ਪੋਸਟਾਂ ਆਈਆਂ ਸੀਗੀਆਂ ਪੈਂਤੀ ਸੌ ਬਿਆਸੀ ਵਿੱਚ, ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ ਦਾ ਪੇਪਰ ਆ ਇਹ। ਉਹ ਇਹਦੀ ਤਿੰਨ ਸੌ ਅਠਾਨਵੇਂ ਪੋਸਟਾਂ ਆਈਆਂ ਸੀ, ਇੱਕ ਸੌ ਨੌ ਸੀਗੀਆਂ ਜਨਰਲ ਦੀਆਂ, ਫੋਰਟੀ ਫਾਈਵ ਇਹ ਤੁਹਾਨੂੰ ਅਨੁਸੂਚਿਤ ਜਾਤੀ ਦਿਖਾ ਰਿਹਾ, ਐਵੇਂ ਫੋਰਟੀ ਨੇ, ਠੀਕ ਹੈ। ਐਵੇਂ ਸਾਰੀਆਂ ਪੋਸਟਾਂ ਸੀਗੀਆਂ ਜਿਹੜੀਆਂ ਨਜ਼ਰ ਆਈ। ਪਛੜੀਆਂ ਵੀ ਚਾਲੀ ਸੀਗੀਆਂ, ਆਹ ਪਛੜੀਆਂ ਸ਼੍ਰੇਣੀਆਂ ਦੀਆਂ ਚਾਲੀ ਪੋਸਟਾਂ ਆ ਰਹੀਆਂ ਨੇ। ਇਹ ਤਿੰਨ ਸੌ ਅਠਾਨਵੇਂ ਪੋਸਟਾਂ ਹੀ ਆਈਆਂ ਸੀ ਦੋ ਹਜ਼ਾਰ ਸਤਾਰਾਂ ਵਿੱਚ। ਪੈਂਤੀ ਸੌ ਬਿਆਸੀ ਨੂੰ ਪੋਸਟਾਂ ਕਰਕੇ ਇਹਨੂੰ ਪੈਂਤੀ ਸੌ ਬਿਆਸੀ ਰਿਕਰੂਟਮੈਂਟ ਕਹਿ ਦਿੰਦੇ ਆ। ਪੋਸਟਾਂ ਦਾ ਟੋਟਲ ਪੈਂਤੀ ਸੌ ਬਿਆਸੀ ਸੀਗਾ। ਇਹਦੇ ਵਿੱਚ ਜੋ ਟੋਟਲ ਪੋਸਟ ਉਹ ਮੈਂ ਦੱਸ ਚੁੱਕਿਆ ਕਿ ਤਿੰਨ ਸੌ ਅਠਾਨਵੇਂ ਆਈ ਸੀ ਪੰਜਾਬੀ ਦੀਆਂ, subject Punjabi master cadre year ਦੋ ਹਜ਼ਾਰ ਸਤਾਰਾਂ। ਟੋਟਲ ਕਿੰਨੇ ਕੈਂਡੀਡੇਟ ਸੀ ਇਹ ਮੈਨੂੰ ਕਲੀਅਰ ਕੋਈ ਉੱਤਰ ਮਿਲਿਆ ਨਹੀਂ ਹੈਗਾ, ਇਸ ਕਰਕੇ ਮੈਂ ਲਿਖਿਆ ਨਹੀਂ ਹੈਗਾ ਇਹਦੇ ਵਿੱਚ ਕਿੰਨੇ ਬੱਚਿਆਂ ਨੇ ਪੇਪਰ ਦਿੱਤਾ ਹੈਗਾ। ਇਹਦੀ ਜਨਰਲ ਦੀ ਕੱਟ ਆਫ ਜੋ ਗਈ ਸੀ ਇੱਕ ਸੌ ਛੱਤੀ, ਆਖਰੀ ਬੱਚਾ ਇੱਕ ਸੌ ਛੱਤੀ ਲੱਗੇ। ਐਸ ਸੀ ਆਰ ਓ ਦੀ ਇੱਕ ਸੌ ਤੇਤੀ ਤੱਕ ਮੈਰਿਟ ਗਈ ਆ। ਬੀ ਸੀ ਦੀ ਜੋ ਇਹ ਗਈ ਆ ਮੈਰਿਟ ਇੱਕ ਸੌ ਚੌਂਤੀ ਤੱਕ, ਐਸ ਸੀ ਐਮ ਬੀ ਦੀ ਇਕਤਾਲੀ ਤੱਕ। ਈ ਡਬਲਿਊ ਐਸ ਉਦੋਂ ਐਲੀਜੀਬਲ, ਮਤਲਬ ਉਦੋਂ ਪੋਸਟ ਹੀ ਨਹੀਂ ਆਉਂਦੀ ਸੀ ਪੰਜਾਬ ਦੇ ਵਿੱਚ ਈ ਡਬਲਿਊ ਐਸ ਦੀ, ਇਸ ਕਰਕੇ ਮੈਂ ਨੋ ਲਿਖਿਆ ਵਾ। ਸੋ ਬੰਦਾ ਇਹ ਸੀਗਾ ਦੋ ਹਜ਼ਾਰ ਸਤਾਰਾਂ ਦਾ ਪੈਂਤੀ ਬਿਆਸੀ ਮਾਸਟਰ ਕੈਡਰ। ਇਹ ਹੋ ਇੱਥੇ ਤੱਕ ਹੋ ਗਿਆ ਆਪਣੇ ਦੋ ਮਾਸਟਰ ਕੈਡਰ। ਹੁਣ ਵਧਾਂਗੇ ਤੀਜੇ ਮਾਸਟਰ ਕੈਡਰ ਵੱਲ ਜਿਹੜਾ ਦੋ ਹਜ਼ਾਰ ਵੀਹ ਵਿੱਚ ਹੋਇਆ ਸੀਗਾ, ਇਹਨੂੰ ਕਹਿੰਦੇ ਨੇ ਸੈਂਤੀ ਸੌ ਚਾਰ। ਥੋੜ੍ਹਾ ਜ਼ੂਮ ਕਰ ਲੈਂਦਾ ਮੈਂ। ਇਹ ਜਦੋਂ ਮੈਂ ਨੋਟੀਫਿਕੇਸ਼ਨ ਦੇਖਿਆ ਸੀ ਨਾ ਉਸ ਸਮੇਂ ਮੈਂ ਹੈਰਾਨ ਹੋ ਗਿਆ ਸੀਗਾ, ਕਿਉਂਕਿ ਉਸ ਸਮੇਂ ਸਿਰਫ ਪੰਜਾਬੀ ਦੀਆਂ ਸੱਠ ਪੋਸਟਾਂ ਆਈਆਂ ਸੀਗੀਆਂ। ਆਹ ਦੇਖੋ ਤੁਹਾਡੇ ਸਾਹਮਣੇ ਆ, ਟੋਟਲ ਸੱਠ ਪੋਸਟਾਂ ਨੇ ਇਹਦੇ ਵਿੱਚ ਪੰਜਾਬੀ ਦੀਆਂ ਸੈਂਤੀ ਸੌ ਚਾਰ ਦੇ ਵਿੱਚ। ਜਨਰਲ ਦੇ ਵਿੱਚ ਤੇਈ ਪੋਸਟਾਂ ਸੀ, ਛੇ ਅਨੁਸੂਚਿਤ ਜਾਤੀ ਐਮ ਬੀ ਅਤੇ ਐਮ ਈ ਆਰ ਓ ਅਤੇ ਬੀ ਸੀ ਦੇ ਵਿੱਚ ਛੇ ਸੀਗੀਆਂ, ਚਾਰ ਸਾਬਕਾ ਫੌਜੀ ਅਤੇ ਜੋ ਆਜ਼ਾਦੀ ਘੁਲਾਟੀ ਨੇ ਫਰੀਡਮ ਫਾਈਟਰ ਇੱਕ, ਖਿਡਾਰੀ ਜਨਰਲ ਇੱਕ, ਅਤੇ ਐਵੇਂ ਤੁਸੀਂ ਸਾਰੀਆਂ ਪੋਸਟਾਂ ਦੇਖ ਸਕਦੇ ਹੋ ਲਿਖਿਆ ਹੋਇਆ ਵਿਜ਼ੂਅਲ, ਠੀਕ ਹੈ, ਹੀਅਰਿੰਗ ਜੋ ਇੰਪੇਅਰਡ ਆ ਰਹੇ ਉਹਨਾਂ ਦੀ ਉਹਨਾਂ ਦੀ ਇੱਕ ਆ ਰਹੀਆਂ ਨੇ, ਠੀਕ ਹੈ। ਇਹ ਸਾਰੀਆਂ ਪੋਸਟਾਂ ਸੀਗੀਆਂ।
ਇਹ ਜਿਹੜਾ ਮੈਂ ਕਿਹਾ ਸੀ ਦੋ ਹਜ਼ਾਰ ਵੀਹ ਵਿੱਚ ਈ ਡਬਲਯੂ ਐਸ ਪੋ ਕੈਟਾਗਰੀ ਜੁੜੀ ਸੀ, ਉਹਦੀਆਂ ਵੀ ਛੇ ਪੋਸਟਾਂ ਨੇ। ਆ ਨਜ਼ਰ ਆ ਰਿਹਾ economically weaker section, E W S ਜਿਹਨੂੰ ਕਹਿੰਦੇ ਆਪਾਂ। ਸੋ ਇਹ ਸੀਗੀਆਂ ਪੋਸਟਾਂ ਤੇ ਜੋ ਇਹਦੀ ਕੱਟ ਆਫ ਗਈ ਆ, ਸੋ ਮੈਂ ਕਲੀਅਰ ਕਰਨਾ ਚਾਹਾਂਗਾ। ਸੈਂਤੀ ਸੌ ਚਾਰ ਪੋਸਟ, ਸੱਠ ਪੋਸਟਾਂ ਆਈਆਂ ਸੀ। ਪੰਜਾਬੀ ਸਬਜੈਕਟ ਸੀ ਮਾਸਟਰ ਕੈਡਰ ਦਾ, ਦੋ ਹਜ਼ਾਰ ਵੀਹ ਵਿੱਚ ਪੋਸਟਾਂ ਆਈਆਂ ਸੀ। ਇਹ ਸੋਲਾਂ ਹਜ਼ਾਰ ਚਾਲੀ ਬੱਚਿਆਂ ਨੇ ਦਿੱਤਾ ਸੀਗਾ। ਕਿੱਥੇ ਅਠੱਤੀ ਸੌ ਆਪਾਂ ਦੇਖੀ ਸੀ ਲਾਸਟ ਸਮਥਿੰਗ ਸੀਗਾ ਉਹ ਨਾ, ਅਤੇ ਦੋ ਹਜ਼ਾਰ ਵੀਹ ਵਿੱਚ ਜਾ ਕੇ ਇੰਨੇ ਬੱਚਿਆਂ ਨੇ ਮਾਸਟਰ ਕੈਡਰ ਕਲੀਅਰ ਕਰ ਲਿਆ ਸੀ ਅਤੇ ਇੰਨੇ ਬੱਚਿਆਂ ਨੇ ਪੇਪਰ ਦਿੱਤਾ ਸੀ, ਸੋਲਾਂ ਹਜ਼ਾਰ ਚਾਲੀ ਬੱਚਿਆਂ ਨੇ। ਸੋ ਇਹ ਆ ਗਈ ਅੱਗੇ ਕੱਟ ਆਫ। ਜਨਰਲ ਡੇਢ ਸੌ ਦਾ ਜਿਹੜਾ ਇਹ ਪੇਪਰ ਸੀਗਾ ਅਤੇ ਇਹਦੇ ਵਿੱਚ ਜਿਹੜੀ ਕੱਟ ਆਫ ਗਈ ਸੀਗੀ ਜਨਰਲ ਦੀ ਇੱਕ ਸੌ ਛੱਬੀ, ਐਸ ਸੀ ਆਰ ਓ ਦੀ ਇੱਕ ਸੌ ਪੱਚੀ, ਬੀ ਸੀ ਦੀ ਇੱਕ ਸੌ ਚੌਵੀ, ਈ ਡਬਲਯੂ ਐਸ ਦੀ ਇੱਕ ਸੌ ਸਤਾਈ ਗਈ ਸੀ, ਐਸ ਸੀ ਐਮ ਬੀ ਦੀ ਇੱਕ ਸੌ ਤੇਈ ਗਈ ਸੀ, ਬੀ ਸੀ ਐਕਸ ਸਰਵਿਸਮੈਨ ਦੀ ਗਈ ਸੀ ਇਕਿਆਸੀ, ਯਾਨੀ ਕਿ ਜਿਹੜਾ ਬੀ ਸੀ ਵੀ ਆ ਅਤੇ ਸਾਬਕਾ ਫੌਜੀ ਵੀ ਨੇ, ਦੋਨੇ ਹੀ ਸੀਗੇ, ਉਹਨਾਂ ਦੀ ਇਕਿਆਸੀ ਤੱਕ ਮੈਰਿਟ ਗਈ ਆ। ਹੁਣ ਆ ਰਹੀ ਆ ਅੱਗੇ, ਥੋੜ੍ਹਾ ਧਿਆਨ ਨਾਲ ਦੇਖੋ, ਜਨਰਲ ਐਕਸ ਸਰਵਿਸਮੈਨ, ਇੱਥੇ ਲਿਖਿਆ ਸੈਲਫ ਛਿਆਲੀ, ਡਿਪੈਂਡੈਂਟ ਅਠਵੰਜਾ। ਸੈਲਫ ਮਤਲਬ ਜਿਹੜਾ ਫੌਜੀ ਜਾਂ ਸੀ ਹੈ ਨਾ, ਉਹਨੇ ਖੁਦ ਨੇ ਪੇਪਰ ਦਿੱਤਾ, ਉਹ ਮੰਨਿਆ ਜਾਂਦਾ ਸੈਲਫ ਦੇ ਵਿੱਚ। ਹਮੇਸ਼ਾ ਉਹਦੇ ਅੱਗੇ ਨੰਬਰ ਘੱਟ ਵੀ ਹੋਣਗੇ ਤਾਂ ਉਹਨੂੰ ਉੱਪਰ ਰੱਖਿਆ ਜਾਊਗਾ। ਫ ਪਹਿਲਾਂ ਤਾਂ ਸੈਲਫ ਜਿਹੜੇ ਬੱਚੇ ਨੇ ਖੁਦ ਫੌਜ ਦੇ ਵਿੱਚ, ਜਿਹੜੇ ਫੌਜ ਦੇ ਵਿੱਚ ਖੁਦ ਰਹੇ ਨੇ, ਉਹਨਾਂ ਦੀ ਮੈਰਿਟ ਬਣਦੀ, ਉਹਨਾਂ ਦੀ ਗਈ ਆ ਛਿਆਲੀ ਤੱਕ, ਠੀਕ ਆ, ਕਿਉਂਕਿ ਉਹਨਾਂ ਨੂੰ ਪਹਿਲ ਹੁੰਦੀ ਆ। ਫਿਰ ਆ ਜਾਂਦੇ ਨੇ ਜਿਹੜੇ ਉਹਨਾਂ ਦੇ ਬੱਚੇ ਨੇ, ਡਿਪੈਂਡੈਂਟ ਨੇ ਉਹਨਾਂ ਦੇ ਉੱਤੇ ਹੈ ਨਾ, ਉਹਨਾਂ ਦੀ ਮੈਰਿਟ ਗਈ ਸੀ ਅਠਵੰਜਾ, ਠੀਕ ਹੈ। ਉਸ ਤੋਂ ਬਾਅਦ ਫਿਰ ਉਹਨਾਂ ਦੀ ਮੈਰਿਟ ਸ਼ੁਰੂ ਹੁੰਦੀ ਹੈ। ਪਹਿਲਾਂ ਸੈਲਫ ਦੀ ਮੈਰਿਟ ਹੁੰਦੀ ਹੁੰਦੀ ਹੈ ਇਹਦੇ ਵਿੱਚ, ਠੀਕ ਹੈ, ਉਸ ਤੋਂ ਬਾਅਦ ਡਿਪੈਂਡੈਂਟ ਦੀ ਹੁੰਦੀ ਹੈ। S C M B ex serviceman ਅਠੱਤਰ ਸੀ, S C R O E S ਸਤਾਨਵੇਂ ਸੀ। ਫਰੀਡਮ ਫਾਈਟਰ ਦੀ ਮੈਰਿਟ ਗਈ ਸੀ ਇੱਕ ਸੌ ਗਿਆਰਾਂ ਅਤੇ ਮੈਨੂੰ ਲੱਗਦਾ ਇਹ ਬਾਅਦ ਵਿੱਚ ਇੱਕ ਸੌ ਸੱਤ ਤੱਕ ਵੀ ਚਲੀ ਗਈ ਸੀ, ਇੱਕ ਸੌ ਸੱਤ ਤੱਕ, ਸੌਰੀ, ਇਹ ਬੁਲਾਏ ਸੀ ਪਰ ਲੱਗਿਆ ਬੱਚਾ ਇੱਕ ਸੌ ਗਿਆਰਾਂ ਤੱਕ ਹੀ ਸੀ ਫਰੀਡਮ ਫਾਈਟਰ ਵਾਲਾ। ਹੈਂਡੀਕੈਪਡ ਹੀਅਰਿੰਗ ਤਰਾਨਵੇਂ ਅਤੇ ਔਰਥੋ ਕੋਈ ਨਹੀਂ ਸੀਗਾ ਅਤੇ ਹੈਂਡੀਕੈਪਡ ਵਿਜ਼ੂਅਲ ਸੀ ਇੱਕ ਸੌ ਛੇ। ਇਹ ਸੀ ਸੈਂਤੀ ਸੌ ਚਾਰ ਦੀ ਕੱਟ ਆਫ ਅਤੇ ਕਿੰਨੀਆਂ ਪੋਸਟਾਂ ਅਤੇ ਕਿੰਨੇ ਕੈਂਡੀਡੇਟ ਨੇ ਪੇਪਰ ਦਿੱਤਾ ਸੀ। ਹੁਣ ਵਧਾਂਗੇ ਜੋ ਲਾਸਟ ਮਾਸਟਰ ਕੈਡਰ ਹੋਇਆ ਸੀਗਾ ਇਕਤਾਲੀ ਸੌ ਇਕਾਹਠ, ਇਹ ਹੋਇਆ ਸੀ ਦੋ ਹਜ਼ਾਰ ਬਾਈ ਦੀਆਂ ਪੋਸਟਾਂ ਸੀਗੀਆਂ, ਠੀਕ ਹੈ।
ਇਹ ਜਿਹੜਾ ਨੋਟੀਫਿਕੇਸ਼ਨ ਦੇ ਵਿੱਚੋਂ ਹੀ ਮੈਂ ਕੱਟ ਕੇ ਲਗਾਇਆ, ਮੈਂ ਮਤਲਬ ਆਪਣੇ ਕੋਲੋਂ ਨਹੀਂ ਲਿਖਿਆ, ਨੋਟੀਫਿਕੇਸ਼ਨ ਦੇ ਵਿੱਚੋਂ ਹੀ ਮੈਂ ਕ੍ਰੌਪ ਕੀਤਾ ਹੋਇਆ ਹੈ। ਪੰਜ ਸੌ ਚੌਂਤੀ ਪੋਸਟਾਂ ਸੀਗੀਆਂ ਇਹ। ਆ ਤੁਹਾਡੇ ਨਜ਼ਰ ਸਾਹਮਣੇ ਆ ਰਿਹਾ ਵਾ, ਮੈਂ ਥੋੜ੍ਹਾ ਜ਼ੂਮ ਕਰ ਦਿੰਦਾ ਕਿ ਕਿਹੜੀਆਂ ਪੋਸਟਾਂ ਕਿੰਨੀਆਂ ਕਿੰਨੀਆਂ ਦੀ, ਤੁਸੀਂ ਦੇਖ ਸਕਦੇ ਹੋ। ਜਨਰਲ ਦੀਆਂ ਇੱਕ ਸੌ ਛਿਆਨਵੇਂ ਨਜ਼ਰ ਆ ਰਿਹਾ ਵਾ, ਠੀਕ ਹੈ। ਅਤੇ ਐਸ ਸੀ ਐਮ ਬੀ ਦੀਆਂ ਪੰਜਾਹ, ਪੰਜਾਹ S C R O, B C ਦੀਆਂ ਪੰਜਾਹ, ਅਠਤਾਲੀ ਜਨਰਲ ਈ ਐਸ ਐਮ ਅਤੇ ਐਸ ਸੀ ਜੋ ਮੇਨ ਹੈ ਜਨਰਲ, ਜਿਵੇਂ ਸਪੋਰਟਸ ਹੋ ਗਿਆ, ਔਰਥੋ ਦੀਆਂ ਹੋ ਗਈਆਂ ਪੰਜ, ਠੀਕ ਹੈ। ਇਸ ਤਰ੍ਹਾਂ ਸਾਰੀਆਂ ਇਹ ਪੋਸਟਾਂ ਨੇ। ਇਹ ਤੁਸੀਂ ਦੇਖ ਲਿਓ ਇੱਕ ਵਾਰ ਕਿ ਐਵੇਂ ਐਵੇਂ ਪੋਸਟਾਂ ਆਈਆਂ ਸੀ। ਸੋ ਵਧਾਂਗੇ ਇਹਦੀ ਕੱਟ ਆਫ ਵੱਲ। ਸੋ ਇਕਤਾਲੀ ਸੌ ਇਕਾਹਠ ਦੀ ਜਿਹੜੀ ਕੱਟ ਆਫ ਸੀ, ਇਕਤਾਲੀ ਇਕਾਹਠ ਵੈਕੈਂਸੀ ਜੋ ਆਈਆਂ ਸੀ ਉਹਨੂੰ ਕਹਿ ਦਿੰਦੇ ਆ। ਟੋਟਲ ਪੋਸਟ ਸੀ ਪੰਜ ਸੌ ਚੌਂਤੀ ਪੰਜਾਬੀ ਦੀਆਂ, ਸਬਜੈਕਟ ਸੀ ਪੰਜਾਬੀ, ਈਅਰ ਸੀ ਦੋ ਹਜ਼ਾਰ ਬਾਈ, ਦੋ ਹਜ਼ਾਰ ਬਾਈ ਦੇ ਵਿੱਚ ਇਹਦਾ ਨੋਟੀਫਿਕੇਸ਼ਨ ਆਇਆ ਸੀਗਾ। ਕੈਂਡੀਡੇਟਸ ਕਿੰਨਿਆਂ ਨੇ ਪੇਪਰ ਦਿੱਤਾ ਜੀ? ਇਹ ਦਿੱਤਾ ਜੀ। ਪਹਿਲਾਂ ਸੋਲਾਂ ਹਜ਼ਾਰ ਸੀਗਾ, ਦੋ ਹਜ਼ਾਰ ਬਾਈ 'ਚ ਦੋ ਹਜ਼ਾਰ ਘੱਟ ਗਿਆ, ਚੌਦਾਂ ਹਜ਼ਾਰ ਰਹਿ ਗਿਆ ਸੀਗਾ। ਪਰ ਇਸ ਵਾਰ ਜਿੱਥੇ ਤੱਕ ਮੈਨੂੰ ਲੱਗਦਾ ਬੱਚਾ ਹੋਏਗਾ ਅਠਾਰਾਂ ਹਜ਼ਾਰ ਦੇ ਆਸ-ਪਾਸ ਹੋਏਗਾ, ਇਸ ਤੋਂ ਵੀ ਥੋੜ੍ਹਾ ਵੱਧ ਸਕਦਾ, ਕਿਉਂਕਿ ਹੁਣ ਬਿਆਲੀ ਸਾਲ ਤੱਕ ਮੈਂ ਸੁਣਨ 'ਚ ਆਇਆ ਕਿ ਏਜ ਕਰ ਦਿੱਤੀ, ਕਿਉਂਕਿ ਜਿੰਨੇ ਵੀ ਪਹਿਲਾਂ ਓਵਰ ਏਜ ਹੋ ਚੁੱਕੇ ਸੀ ਉਹ ਵੀ ਪੰਜ ਸਾਲ ਉੱਪਰ ਲਗਾ ਕੇ ਚੱਲੋ, ਉਹ ਪੰਜ ਸਾਲਾਂ ਦੇ ਵਿੱਚ ਜਿਹੜੇ ਸੈਂਤੀ ਤੋਂ ਬਿਆਲੀ ਸਾਲ ਵਾਲੇ ਵਿੱਚ ਆਉਣਗੇ ਜਨਰਲ ਵਾਲੇ, ਅਤੇ ਹੋ ਸਕਦਾ ਬੀ ਸੀ ਅਤੇ ਐਸ ਸੀ ਦੀ ਵੀ ਏਜ ਵੱਧ ਜਾਵੇ, ਬਿਆਲੀ ਤੋਂ ਸੰਤਾਲੀ ਜਾਂ ਪੰਤਾਲੀ ਨਾ ਕਰ ਕਰ ਦਿੱਤੀ ਜਾਵੇ, ਉਹ ਵੀ ਜਿਹੜੇ ਓਵਰ ਏਜ ਹੋਏ ਹੋਣਗੇ ਉਹਨਾਂ ਨੇ ਵੀ ਪੇਪਰ ਫਿਰ ਵਿੱਚ ਦੇਣਾ ਵਾ। ਸੋ ਤੁਹਾਡੇ ਤਿੰਨ ਤੋਂ ਚਾਰ ਹਜ਼ਾਰ ਬੱਚਾ, ਮੈਂ ਪੰਜ ਹਜ਼ਾਰ ਤੱਕ ਬੱਚਾ ਵੱਧ ਸਕਦਾ ਵਾ। ਸੋ ਕੱਟ ਆਫ ਦੀ ਗੱਲ ਆ ਰਹੀ ਆ ਤਾਂ ਜਨਰਲ ਦੀ ਕੱਟ ਆਫ ਦੇਖੋ ਇੱਕ ਸੌ ਚਾਲੀ, ਡੇਢ ਸੌ ਤੋਂ ਇੱਕ ਸੌ ਚਾਲੀ ਵਾਲਾ ਜਨਰਲ ਦਾ ਬੱਚਾ ਲੱਗਿਆ ਸੀ ਉਸ ਸਮੇਂ। ਪੇਪਰ ਬਹੁਤ ਆਸਾਨ ਸੀ, ਤਾਂ ਹੀ ਮੈਰਿਟ ਇੰਨੀ ਹਾਈ ਗਈ ਆ। ਐਸ ਸੀ ਆਰ ਓ ਇੱਕ ਸੌ ਸੈਂਤੀ, ਬੀ ਸੀ ਇੱਕ ਸੌ ਅਠੱਤੀ, ਈ ਡਬਲਯੂ ਐਸ ਇੱਕ ਸੌ ਉਨਤਾਲੀ, ਐਸ ਸੀ ਐਮ ਬੀ ਇੱਕ ਸੌ ਪੈਂਤੀ, ਬੀ ਸੀ ਐਕਸ ਸਰਵਿਸਮੈਨ ਇੱਕ ਸੌ ਤੇਰਾਂ, ਸੈਲਫ ਵਾਲੇ ਲੱਗਿਆ ਜਨਰਲ 'ਚ ਐਸ ਵਿੱਚ ਪਚਾਸੀ, ਡਿਪੈਂਡੈਂਟ ninety five, S C M B ex serviceman ninety five ਅਤੇ ਫਿਰ S C R O E S M ਜਿਹੜੇ ਸੈਲਫ ਆਪ ਫੌਜੀ ਸੀ ਇੱਕ ਸੌ ਅਠਾਈ ਵਾਲੇ ਲੱਗਿਆ, ਅਤੇ ਫਿਰ ਡਿਪੈਂਡੈਂਟ ਸੀ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਆ ਇੱਕ ਸੌ ਇਕੱਤੀ ਤੱਕ ਉਹਨਾਂ ਦੀ ਮੈਰਿਟ ਗਈ ਹੈ। ਫਰੀਡਮ ਫਾਈਟਰ ਦੀ ਗਈ ਹੈ ਇੱਕ ਸੌ ਚੌਵੀ ਤੱਕ, ਹੈਂਡੀਕੈਪਡ ਹੀਅਰਿੰਗ ਇੱਕ ਸੌ ਤੇਰਾਂ, ਹੈਂਡੀਕੈਪ ਆਰਥੋ ਇੱਕ ਸੌ ਸੈਂਤੀ, ਹੈਂਡੀਕੈਪਡ ਵਿਜ਼ੂਅਲ ਇੱਕ ਸੌ ਪੰਦਰਾਂ। ਸੋ ਇਹ ਸੀ ਅੱਜ ਮਾਸਟਰ ਕੈਡਰ ਜੋ ਪਹਿਲਾਂ ਪੇਪਰ ਹੋ ਚੁੱਕੇ ਆ ਉਹਨਾਂ ਦੀ ਵੈਕੈਂਸੀ, ਉਹਨਾਂ ਦੇ ਕਿੰਨੇ ਬੱਚਿਆਂ ਨੇ ਪੇਪਰ ਦਿੱਤਾ ਅਤੇ ਇਹਦੀ ਕੀ ਕੱਟ ਆਫ ਗਈ ਆ। ਸੋ ਬੱਚੇ ਇੱਥੇ ਤੋਂ ਅੰਦਾਜ਼ਾ ਲਗਾ ਸਕਦੇ ਆ ਕਿ ਇਹ, ਪਰ ਇਹ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਕਿ ਆਪਾਂ ਇਹ ਦੇਖਣਾ ਵਾ ਕਿ ਮੈਰਿਟ ਬਹੁਤ ਹਾਈ ਜਾਂਦੀ ਆ। ਮੈਰਿਟ ਹਾਈ ਜਾਣ ਹਾਈ ਜਾਣਾ, ਲੋ ਜਾਣਾ ਪੇਪਰ 'ਤੇ ਡਿਪੈਂਡ ਕਰਦਾ। ਪੇਪਰ ਔਖਾ ਆਏਗਾ ਤਾਂ ਮੈਰਿਟ ਲੋ ਰਹਿ ਜਾਏਗੀ, ਪੇਪਰ ਸੌਖਾ ਆਏਗਾ ਤਾਂ ਮੈਰਿਟ ਉਨੀ ਹਾਈ ਜਾਏਗੀ।
ਇੱਥੋਂ ਬਸ ਸਿਰਫ ਇਹ ਅੰਦਾਜ਼ਾ ਲੱਗਦਾ ਵਾ ਕਿ ਕਿੰਨੇ ਬੱਚਿਆਂ ਨਾਲ ਤੁਹਾਡਾ ਕੰਪੀਟੀਸ਼ਨ ਹੈ, ਕਿਉਂਕਿ ਕੱਲ੍ਹ ਨੂੰ ਜੇ ਆਪਾਂ ਜੰਗ 'ਚ ਜਾਣਾ, ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਅੱਗੋਂ ਕਿੰਨੇ ਕੁ ਲੜਨ ਵਾਲੇ ਨੇ ਆਪਣੇ ਨਾਲ। ਸੋ ਇਹ ਸੀ ਅੱਜ ਦਾ ਲੈਕਚਰ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਲੈਕਚਰ ਜ਼ਰੂਰ ਪਸੰਦ ਆਇਆ ਹੋਵੇਗਾ। ਧੰਨਵਾਦ।